ਪਤੇ ਬਾਬੇ ਉਹ ਕਹਿੰਦੇ ਟਰੱਕਾਂ ਵਾਲਿਆਂ ਨੇ ਹੜਤਾਲ ਕੀਤੀ ਕਰਕੇ ਨਾ, ਦੇਖੋ ਕਿੰਨਾ ਰੱਛ ਪਿਆ ਤੇਲ ਨੂੰ, ਕਿਤੇ ਨਹੀਂ ਹੈਗਾ। ਉਹ ਮਾਈ ਹਾਂ, ਸ਼ਾਦੀ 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 ਬਾਬੇ ਸ਼ਾਦੀ ਜਾਂਦੀਆਂ ਕਿ ਨਹੀਂ ਰੇਂਜ ਰੋਵਰਾਂ। ਓ ਮਾਈ ਗੋਡ। ਉਹ ਕਹਿੰਦੇ ਟਰੱਕਾਂ ਵਾਲਿਆਂ ਨੇ ਹੜਤਾਲ ਕੀਤੀ, ਉਹ ਅੱਜ ਤੇਲ ਪਾਉਣਾ, ਯਾਨੀ ਕਿ ਅੱਜੇ ਪਾ ਲਓ। ਮੈਂ ਕਿਹਾ ਫੁੱਲ ਹੀ ਕਰਾ ਲੈਣੇ, ਕਿਉਂਕਿ ਕਹਿੰਦੇ ਪੰਜ ਛੇ ਦਿਨ ਮੁੜ ਕੇ ਤੇਲ ਨਹੀਂ ਮਿਲਣਾ ਹੈਗਾ, ਕਿਉਂਕਿ ਜਿਹੜੇ ਮੋਦੀ ਨੇ ਕਾਨੂੰਨ ਉਹ ਕੀਤੇ ਹਨਾ ਆਪਣੇ ਕਿ ਕਿ ਐਕਸੀਡੈਂਟ ਹੁੰਦਾ ਕੋਈ ਟਰੱਕ ਵਾਲਾ ਭੱਜ ਜਾਵੇ ਜਾਂ ਇੱਦਾਂ, ਤੇ ਆਖੇ ਪਤਾ ਨੀ ਕਿੰਨੇ ਲੱਖ, ਸੱਤ ਲੱਖ ਰੁਪਈਏ ਜੁਰਮਾਨਾ, ਦਸ ਸਾਲ ਦੀ ਸਜ਼ਾ ਹਨਾ। ਅੱਠ ਹਜ਼ਾਰ ਵਿਚਾਰੇ ਦੀ ਤਨਖਾਹ ਹੁੰਦੀ ਹੈ ਡਰਾਈਵਰ ਦੀ ਹਨਾ, ਉਹਨੇ ਕਿੱਥੋਂ ਦੇ ਦੇਣਾ ਸੱਤ ਲੱਖ। ਤੇ ਬਾਕੀ ਹੁਣ ਹਜੇ ਮੈਨੂੰ ਇਹ ਚੀਜ਼ ਬਾਰੇ ਪਤਾ ਨਹੀਂ ਹੈਗਾ, ਮੈਂ ਪਹਿਲਾਂ ਦੇਖੂੰਗਾ ਫਿਰ ਤੁਹਾਨੂੰ ਦੱਸੂੰਗਾ ਇਹਦੇ ਵਿੱਚ ਕੀ ਆ ਹਨਾ। ਤੇ ਟਰੱਕਾਂ ਵਾਲਿਆਂ ਨੂੰ ਕਹਿੰਦੇ ਸਪੋਰਟ ਕਰੋ, ਆਪਾਂ ਵੀ ਕਰ ਰਹੇ ਹਾਂ। ਬਾਕੀ ਮੈਂ ਚੰਗੀ ਤਰ੍ਹਾਂ ਦੇਖ ਕੇ ਫਿਰ ਤੁਹਾਨੂੰ ਦੱਸੂੰਗਾ ਇਹ ਕਾਨੂੰਨ ਬਾਰੇ ਕੀ ਸਿਸਟਮ ਆ। ਤੇ ਹੁਣ ਪਰੇ ਚੱਕੋ ਵਾਲਾ ਵੱਲ ਚੱਲੇ ਆ ਤੇਲ ਪਾਉਣ, ਸ਼ਾਮ ਵਾਲੇ ਦੇ ਹੱਥ ਖੜੇ ਆ ਸਾਰੇ, ਰੱਛ ਬਹੁਤ ਪਿਆ, ਤੁਸੀਂ ਦੇਖ ਹੀ ਲਿਆ ਨਾ। ਕਰਦੇ ਆ ਫਿਰ ਬਲੌਗ ਕੰਟੀਨਿਊ। ਅੱਜ ਆਪਾਂ ਕਰਾਉਣਾ ਹੈਗਾ ਕੰਮ, ਇੱਕ ਕਾਰ ਵਾਸ਼ ਕਰਾਉਣੀ ਆ, ਥੋੜ੍ਹਾ ਜਿਹਾ ਮੈਂ ਦੰਦਾਂ ਦਾ ਕੰਮ ਕਰਾਉਣਾ ਤੇ ਦੋ ਕੁ ਕੰਮ ਹੋਰ ਆ। ਬਣੇ ਰਹੋ ਬਲੌਗ। ਓ ਗੋਡ, ਹੁਣ ਕੀ ਕਰੀਏ, ਇੱਧਰ ਤਾਂ ਉੱਥੇ ਨਾਲੋਂ ਵੀ ਜ਼ਿਆਦਾ ਰੱਛ ਪਿਆ ਆ। ਸਾਰੀ ਆਊਗੀ ਘਰੇ ਹੀ ਸ਼ਾਇਦ, ਇਹ ਮੁਸ਼ਕਿਲ ਹੀ ਅੱਜ ਤੇਲ ਪਵੇ ਤੇ ਨਾ ਪਵੇ, ਪਰ ਪਾਉਣਾ ਆਪਾਂ ਨੂੰ ਜ਼ਰੂਰੀ ਚਾਹੀਦਾ। ਕਿੰਨੀਆਂ ਲੈ ਲੈ ਕੇ ਆਏ ਉਹ ਕਹਿੰਦੇ ਲਾਈਨ ਚ ਲਾ ਜਾਓ ਫੇਰ ਤੇਲ ਪਾਉਣਾ ਲਾਈਨ ਦੇ ਵਿੱਚ। ਹੁਣ ਵਾਰੀ ਆਊਗੀ ਸਾਡੀ, ਘੰਟਾ ਹੋ ਗਿਆ ਖੜਿਆਂ ਨੂੰ, ਪਹਿਲੀ ਵਾਰੀ ਹੋਇਆ ਜ਼ਿੰਦਗੀ 'ਚ ਇਹ ਕੰਮ, ਜੇ ਮੈਨੂੰ ਪਤਾ ਹੁੰਦਾ ਕੱਲ੍ਹ ਪਵਾ ਲੈਣਾ ਸੀਗਾ। ਟਰੱਕਾਂ ਵਾਲਿਆਂ ਦਾ ਮਸਲਾ ਇਹ ਆ ਕਿ ਉਹਨਾਂ ਦੇ ਹਨਾ ਕਾਨੂੰਨ ਲਾਗੂ ਕੀਤਾ ਮੋਦੀ ਸਰਕਾਰ ਨੇ, ਜਿੱਦਾਂ ਕਿਸਾਨਾਂ ਦਾ ਨਹੀਂ ਕੀਤਾ ਸੀ, ਸੋ ਉਹਨਾਂ ਨੂੰ ਕਾਨੂੰਨ ਉਹ ਚੇਂਜ ਕਰਨਾ ਚਾਹੀਦਾ, ਕਿਸਾਨਾਂ ਨੂੰ ਪੁੱਛ ਕੇ ਫੇਰ ਬਣਾਉਣਾ, ਕਿਸਾਨਾਂ ਨੂੰ ਸੌਰੀ ਡਰਾਈਵਰਾਂ ਵੀਰਾਂ ਨੂੰ ਪੁੱਛ ਕੇ ਬਣਾਉਣਾ ਚਾਹੀਦਾ ਇਹ ਕਾਨੂੰਨ, ਜਿੱਥੇ ਤੱਕ ਮੈਨੂੰ ਸਮਝ ਲੱਗੀ ਆ। ਬਾਕੀ ਤੁਸੀਂ ਦੱਸ ਦਿਓ ਕੀ ਸਿਸਟਮ ਆ ਨਾ। ਚਲੋ ਕਰਦੇ ਆ ਫਿਰ ਗੱਲਬਾਤ ਬਾਬਿਓ, ਪਵਾ ਲਈਏ ਤੇਲ, ਬਾਏ। ਜੇ ਹਿਸਾਬ ਨਾਲ ਉਹਨਾਂ ਨੇ ਚਲਾਉਣਾ ਹੀ ਨਹੀਂ ਹੈਗਾ ਬਾਬੇ, ਲੋਕਾਂ ਨੇ ਲੜ ਲੜ ਮਰ ਜਾਣਾ, ਲਾਈਨ ਰੈਗੂਲਰ ਕੋਈ ਖੜੇ ਨਹੀਂ ਤੇ ਆ ਲਾਈਨ ਦੇ ਵਿੱਚ, ਲੋਕਾਂ ਨੇ ਉੱਦਾਂ ਲੜ ਲੜ ਮਰ ਜਾਣਾ, ਸਾਨੂੰ ਪਾ ਸਾਨੂੰ ਪਾਓ। ਇੱਧਰ ਆਹ ਤੇ ਆਂਟੀ ਇੱਕ ਕੇਨੀਆਂ ਚੱਕੀ ਫਿਰਦੀ ਆ ਤੇ ਭਲਾ ਤੁਸੀਂ ਆਪਣਾ ਬੁੱਟਾ ਲਾਓ ਹਨਾ। ਬਾਬਿਓ ਇੱਕ ਘੰਟਾ ਹੋਰ ਹੋ ਗਿਆ, ਲੋਕੀ ਲਾਈਨ 'ਚ ਨਹੀਂ ਲੱਗਣ ਡਏ। ਉਹ ਦੇਖੋ ਕਿੱਥੇ ਤੱਕ ਉਹ ਖੜੀ ਆਪਣੀ ਗੱਡੀ, ਤੁਹਾਨੂੰ ਸ਼ਾਇਦ ਦੀਦੀ ਹੋਵੇ, ਉਹ ਜਿੱਥੇ ਬੰਦਾ ਖੜਾ ਉਹ ਖੜੀ ਮੇਰੀ ਗੱਡੀ। ਕਦੋਂ ਵਾਰੀ ਆਊਗੀ? ਓ ਮਾਈ ਗੋਡ। ਸਾਰੇ ਬੰਨੇ ਇਹੀ ਕੰਮ ਆ ਕਹਿੰਦੇ, ਮੋਦੀ ਨੇ ਚੰਗੀ ਸਾਰੀ ਨੇ ਭਸੂੜੀ ਪਾਈ ਹੋਈ। ਸ਼ੁਕਰ ਆ ਰੱਬ ਦਾ ਹੁਣ ਪਾਉਣ ਲੱਗਿਆ, ਉਹ ਹੁਣ ਚੱਲਿਆ ਮੀਟਰ। ਮੈਨੂੰ ਲੱਗਦਾ ਨਹੀਂ ਗਾਇਸ, ਬੋਰ ਬੋਰ ਤੇ ਇੱਕ ਉੱਪਰ ਦੀ ਮੈਂ ਭੁੱਖ ਬਹੁਤ ਲੱਗ ਗਈ, ਮੈਨੂੰ ਲੱਗਦਾ ਨਹੀਂ ਵਾਰੀ ਆਊਗੀ ਸ਼ਾਇਦ ਮੇ ਵੀ। ਦੇਖੋ I hope ਪਰਮਾਤਮਾ ਕਰੀ ਅਰਦਾਸ ਕਰਦੇ ਆ ਵਾਰੀ ਆ ਜਾਵੇ। ਲੋਕੀ ਯਾਰ ਜਿਹੜੇ ਆ ਉਹ ਸਾਧਨਾਂ 'ਚ ਪਵਾਈ ਜਾਣਾ ਨਾ ਤੇਲ, ਉਹ ਗੁੱਡ ਆ। ਉਵੇਂ ਲੋਕੀ ਬਣਾਉਣ ਡਏ ਆ ਡੋਲੂ, ਕੇਤਲੀਆਂ ਵੱਡੀਆਂ, ਥਰਮੋਸ਼ਾਂ, ਪਤਾ ਨਹੀਂ ਕੀ ਕੀ ਲਿਆਈ ਜਾਂਦੇ ਆ। ਓ ਮਾਈ ਗੋਡ ਸੀ ਆ ਕੰਮ, ਰੱਬ ਆਸਰੇ ਹੀ ਆ। ਖਾਣ ਨੂੰ ਮੰਗਵਾਉਣਾ ਸੀ, ਆਰਡਰ ਕੀਤਾ ਬਰਾਵੋ ਵਾਲਿਆਂ ਤੋਂ, ਮੈਂ ਕਿਹਾ ਆਰਡਰ ਭੇਜ ਦਿਓ ਸਾਡਾ। ਕਹਿੰਦੇ ਭਾਜੀ ਸਾਧਨਾਂ 'ਚ ਤੇਲ ਹੀ ਹੈ ਨਹੀਂ, ਆ ਕੇ ਲੈ ਜਾਓ। ਮੈਂ ਕਿਹਾ ਤੇਲ ਹੁੰਦਾ ਤਾਂ ਅਸੀਂ ਆ ਕੇ ਨਾ ਖਾਂਦੇ, ਇੱਥੇ ਅਸੀਂ ਮੰਗਵਾਉਣਾ ਸੀ ਹਨਾ। ਸਾਰੇ ਜਾਣੀ ਕਿ ਹਾਰਡ ਹੋਇਆ ਪਿਆ ਕੰਮ ਅੱਜ।
ਉਹ ਬਹੁਤ ਸਿਆਣੀਆਂ ਮਾਤਾ ਵਿਚਾਰੀਆਂ ਠੰਡ ਦੇ ਵਿੱਚ ਬੈਠੀਆਂ, ਦੇਖ ਲਓ। ਬਹੁਤ ਔਖਾ ਹੋਇਆ ਪਿਆ ਕੰਮ। ਹਾਰ ਕੇ ਕਾਰ 'ਚ ਬਹਿ ਗਏ। ਮੈਂ ਕਿਹਾ ਆਪਾਂ ਕਾਹਨੂੰ ਠੰਡ 'ਚ ਮਰਨਾ, ਬਾਹਰ ਠੰਡ ਹੀ ਬਹੁਤ ਆ। ਇਹ ਪਹਿਲਾ ਐਕਸਪੀਰੀਅੰਸ ਹੈ ਯਾਰ ਜ਼ਿੰਦਗੀ ਦਾ, ਤਾਂ ਕਦੀ ਨਹੀਂ ਹੋਇਆ ਕਿ ਤੇਲ ਦੇ ਦੁੱਖੋਂ ਇੱਦਾਂ ਬੰਦਾ ਘੁੰਮਦਾ ਹੋਵੇ ਜਾਂ ਕਿਵੇਂ ਹੋਵੇ, ਹਨਾ। ਉਹਨਾਂ ਨੂੰ ਫਾਇਦਾ ਜਿਹੜੇ ਕੇਤਲੀਆਂ ਕੂਤਲੀਆਂ ਡੋਲੂ ਲੈ ਕੇ ਆਏ ਹੋ ਨਾ, ਉਹ ਭਰਾਈ ਜਾਂਦੇ ਆ। ਜਿਹੜਾ ਗੱਡੀਆਂ ਆ, ਗੱਡੀਆਂ ਇਹਨਾਂ ਨੇ ਗਲਤ ਫਸਾ ਲਈਆਂ ਆ, ਨਾ ਉੱਧਰੋਂ ਨਿਕਲਣ ਨਾ ਕੁਛ ਹੋਵੇ। ਓ ਗੋਡ, ਉੱਧਰੋਂ ਭੁੱਖ ਨੇ ਜਾਨ ਖਾਧੀ ਪਈ ਆ। ਉਹ ਉਹਨਾਂ ਨੇ ਮੈਂ ਆਰਡਰ ਕੀਤਾ, ਉਹ ਪਤਾ ਕਹਿੰਦੇ ਕਹਿੰਦੇ ਬਾਈ ਸਾਡੇ ਸਾਧਨਾਂ 'ਚ ਆਪ ਤੇਲ ਹੈ ਨਹੀਂ ਗਾ, ਕਹਿੰਦੇ ਲੈ ਆਇਓ ਸਾਡੇ ਲਈ ਵੀ ਤੇਲ। ਓ ਗੋਡ ਸ਼ਿਟ, ਮੋਦੀ ਨੇ ਮੇਰੇ ਤੋਂ ਕਲੈਣਾ, ਮੋਦੀ ਗਾਲਾਂ ਸੁਣਦਾ ਮੇਰੇ ਤੋਂ। ਹੋਰ ਤੁਹਾਡੇ ਕਿੱਦਾਂ ਰਿਹਾ ਤੇਲ ਦਾ? ਹੁਣ ਦਸ ਦਿਨ ਨਹੀਂ ਮਿਲਣਾ ਹੈਗਾ। ਮੈਂ ਕਿਹਾ ਅੱਜ ਫੁੱਲ ਕਰਾ ਲੈਣੀ, ਕੋਈ ਨਹੀਂ, ਭਾਵੇਂ ਰਾਤ ਤੱਕ ਵਾਰੀ ਆਵੇ, ਇੱਥੇ ਹੀ ਆ ਆਪਾਂ ਵੀ, ਤੁਹਾਨੂੰ ਪਤਾ ਹੀ ਆ ਫਿਰ ਹੁਣ ਜੈਦ ਪੜ ਲਈ ਆਪਾਂ ਵੀ, ਪਵਾ ਕੇ ਜਾਵਾਂਗੇ ਤੇਲ, ਕਿਉਂਕਿ ਸਕੂਟਰੀ ਐਕਟਿਵਾ ਵਾਰੀ ਆ ਗਈ ਆ। ਇਧਰ ਭਰਾ, ਮੈਂ ਕਿਹਾ ਭੁੱਖ ਬਹੁਤ ਲੱਗੀ ਆ, ਲੈ ਕੇ ਆਇਆ ਸਮੋਸੇ। ਤੈਂ ਵੀ ਲੈਣਾ ਤੇਲ?
ਹੈਂ, ਹੋਰ ਪਵਾ ਦੇ ਯਾਰ ਭਾਜੀ, ਪਵਾ ਦੇ ਯਾਰ ਭਾਜੀ।
ਪੌਣੇ ਪੌਣੇ ਟਾਣੇ ਅੱਜ ਕਰਦੇ ਪਹਿਲਾਂ। ਉਹ ਫੁੱਲ ਕਿੰਨੇ ਚ ਹੋਊਗੀ? ਓਕੇ, ਆ ਪਾਉਣਾ ਭਾਜੀ, ਫੁੱਲ ਕਰ। ਚਲੋ ਬਾਬੇ, ਹੁਣ ਵਾਰੀ ਆਈ ਆ ਸਾਡੀ ਮਸੀਂ। Thank God, ਭਰਾ ਖਾਣ ਨੂੰ ਲੈ ਕੇ ਆਇਆ, ਧੰਨਵਾਦ ਯਾਰ, ਭੁੱਖ ਬਹੁਤ ਲੱਗੀ ਸੀ ਭੈਣ।
ਉਹ ਯਾਰ ਦਾ ਤਾਂ ਤੇਲ ਪਵਾ ਦੇ, ਧੰਨਵਾਦ।
ਹੁਣ ਹੋਈ ਆ ਫੁੱਲ, ਹੁਣ ਆਉ ਨਜ਼ਾਰਾ। ਮੈਂ ਕੱਲ ਨੂੰ ਜਾਣਾ ਆ।
ਆ ਲੱਗ ਭਾਈ ਰੱਖੀ।
ਸਮੋਸੇ ਰੱਖ, ਬਾਅਦ ਚ ਖਾਂਦੇ ਆ।
ਬਾਅਦ ਚ ਮੇਰਾ ਹੀਲਾ ਤਾਂ ਕਰਾ ਯਾਰ ਭਾਈ, ਹੀਲਾ ਤਾਂ ਕਰਾ ਮੇਰਾ।
ਹੈਂ, ਕਰਦੇ ਕਰਦੇ ਆ।
ਕਿ ਬੋਤਲ ਖੋਲ, ਮੈਂ ਕਿਸੇ ਤੋਂ ਕਹਿਣਾ ਦੇ ਦੇ ਯਾਰ ਦੋ ਕੁ ਮਿੰਟ।
ਨਹੀਂ ਨਹੀਂ, ਆਪਾਂ ਬੋਤਲ ਪਵਾ ਹੀ ਲੈਣਾ। ਦੋ ਮਿੰਟ, ਦੋ ਮਿੰਟ ਰੁਕ ਜਾ। ਓ ਗੋਡ, ਬੜਾ ਪੰਪ ਆਹੀ। ਪਤਾ ਕਿੰਨਾ ਕਿੰਨਾ ਟਾਈਮ ਹੋ ਗਿਆ ਜਦੋਂ ਤੈਨੂੰ ਫੋਨ ਕੀਤਾ, ਉਦੋਂ ਦੇ ਖੜੇ ਆ। ਪੁਲਿਸ ਉਹਦੇ ਪੁਲਿਸ ਆ ਗਈ। ਬਾਦਾਂ ਵਾਲੇ ਵਿੱਚ ਪਾਇਓ ਤੇਲ ਪਾਉਣ ਚੱਕ ਵਾਲਾ। ਗਿਆਰਾਂ ਵਜੇ ਦੇ ਲੱਗੇ ਆ, ਜਾ ਕੇ ਤਿੰਨ ਵਜੇ ਵਾਰੀ ਆਈ ਆ, ਤਿੰਨ ਵਜੇ ਪੂਰੇ। ਗੱਡੀ ਹੋ ਗਈ ਆਪਣੀ ਫੁੱਲ ਤੇ ਚੱਲਦੇ ਆ ਹੁਣ ਘਰ ਕੋ ਸਿੱਧਾ। ਗੱਡੀ ਧੋਈਏ ਹੁਣ ਅੰਦਰੋਂ, ਵੈਕਿਊਮ ਕਰਾ ਕੇ ਐਨ ਹੋ ਰਹੀ ਆਪਣੀ ਕਾਰ ਵਾਸ਼। ਤੇ ਤੇਲ ਦਾ ਬੜਾ ਔਖਾ ਹੋਇਆ ਪਿਆ ਕੰਮ। ਅਜੇ ਵੀ ਲੋਕੀ ਉੱਥੇ ਕਹਿੰਦੇ ਖੜੇ ਆ ਲਾਈਨਾਂ ਦੇ ਵਿੱਚ। ਤੇ ਬਸ ਕਰਾ ਕੇ ਚੱਲੀਏ ਘਰ ਨੂੰ। ਦੋ ਕੁ ਕੰਮ ਹੋਰ ਆ, ਉਹ ਕਰਾਉਣੇ ਆ, ਤੇ ਆਪਾਂ ਹੈਗੇ ਵਿਹਲੇ। ਕੱਲ੍ਹ ਤੋਂ ਬਾਅਦ ਮੇਰਾ ਨਹੀਂ ਟਾਈਮ ਆ, ਮੈਂ ਕਿਹਾ ਅੱਜ ਹੀ ਕਰਾ ਲੈਣੇ ਜੋ ਕਰਾਉਣਾ। ਚਲੋ, ਇੰਨੀ ਠੰਡ ਦੇ ਵਿੱਚ ਨੰਗੇ ਪੈਰੀ ਲੱਗਾ ਹੋਇਆ ਉਹਦੇ, ਮੈਂ ਤੁਹਾਨੂੰ ਦਿਖਾਵਾਂ ਪੈਰ ਉਹਦੇ। ਹੈਂ, ਥੋੜ੍ਹਾ ਜਿਹਾ ਰਹਿ ਗਿਆ ਕੰਮ ਆਪਣੀ ਗੱਡੀ ਦਾ, ਕਰਾ ਕੇ ਫੇਰ ਚੱਲੀਏ ਘਰ ਨੂੰ। ਇੱਕ ਮੈਨੂੰ ਭੁੱਖ ਬੜੀ ਲੱਗੀ ਆ ਯਾਰ। ਹੁਣ ਮੈਂ ਕਿਹਾ ਆਰਡਰ, ਮੇਰਾ ਮਨ ਖਰਾਬ ਹੋ ਗਿਆ ਹੁਣ, ਮੈਂ ਕਿਹਾ ਆਰਡਰ ਨਹੀਂ ਕਰਨਾ ਹੈਗਾ। ਪਹਿਲਾਂ ਮੇਰਾ ਮਨ ਸੀਗਾ, ਮੈਂ ਕਿਹਾ ਆਰਡਰ ਕਰਦਾ ਸਾਂ ਨਾ, ਜੇ ਉਹ ਪੰਪ 'ਤੇ ਭੇਜ ਦਿੰਦੇ ਫਿਰ ਵਧੀਆ ਸੀ। ਹੁਣ ਮੈਂ ਕਿਹਾ ਖਾਣਾ ਹੀ ਨਹੀਂ ਇਹਨਾਂ ਦੇ, ਮੈਂ ਰਹਿਣ ਹੀ ਦੇ, ਮੂਡ ਖਰਾਬ ਹੋ ਗਿਆ। ਫੇਰ ਸਹੀ ਮੈਂ ਕਦੀ ਥੋੜ੍ਹਾ ਜਿਹਾ ਰਹਿ ਗਿਆ ਕੰਮ ਨਾ। ਮੈਂ ਇਹਨੂੰ ਪੁੱਛਦਾ, ਮੈਂ ਕਿਹਾ ਆਹ ਕੀ ਖਾਧਾ ਆ, ਮੈਂ ਕੱਛਾ ਪਾਇਆ ਨਾ, ਠੰਡ ਹੀ ਨਹੀਂ ਲੱਗਦੀ। ਕਹਿੰਦਾ ਲੱਗਦੀ ਨਹੀਂ ਭਾਜੀ ਇਹਨੂੰ ਠੰਡ ਕਹਿੰਦਾ।
ਕਾਰ ਵਾਸ਼ ਕਰਾ ਕੇ ਹੁਣ ਮੈਂ ਦੰਦਾਂ ਦਾ ਟ੍ਰੀਟਮੈਂਟ ਕਰਾਉਣਾ ਉਹਨੇ ਇੱਥੋਂ ਸਾਰਾ ਕਰਾ ਕੇ। ਦੰਦਾਂ ਦਾ ਹੋ ਗਿਆ। ਹੁਣ ਇਹਦੇ ਵਿੱਚ ਨਾ ਆਪਾਂ ਲਾਉਣੇ ਹੈਗੇ ਸਟੋਨ, ਤੇ ਉਹ ਹੁਣ ਇਹਦੇ ਵਿੱਚ ਇਹਦੇ ਸ਼ਰਾ ਕਰਨੇ ਇਹਦੇ ਨਾਲ, ਆਹ ਬੋਤਲ ਜੀ ਦੇ ਨਾਲ, ਮਸ਼ੀਨ ਨਾਲ ਸੱਚ, ਇਹਨਾਂ ਕਰਕੇ ਫਿਰ ਲਾਉਣਗੇ। ਉਹ ਵੀ ਤੁਹਾਨੂੰ ਮੈਂ ਦਿਖਾਉਂਦਾ ਇਹ ਕਿੱਦਾਂ ਲੱਗਦੇ ਆ। ਕਰ ਭਾਜੀ ਐਨ ਹੋ ਗਿਆ। ਹੁਣ ਦੇਖਦੇ ਸਿਲੈਕਟ ਕਰਦੇ ਕਿਹੜੇ ਕਿਹੜੇ ਕਲਰ ਦੇ ਲਵਾਉਣੇ ਆ। ਇੱਥੇ ਦੋ ਲਾਏ ਜਾਣੇ ਆ, ਵਧੀਆ ਲੱਗਣੇ ਆ। ਅੱਗੇ ਮੈਂ ਲਵਾਏ ਸੀਗੇ, ਉਹ ਲੈ ਲਹਾਤੇ ਸੀ ਮੈਂ, ਤੇ ਆਹ ਦੰਦ ਲਹਾਉਣੇ ਯਾਰ, ਇਹ ਮੈਨੂੰ ਹੁਣ ਵਧੀਆ ਨਹੀਂ ਲੱਗਦੇ। ਪਹਿਲਾਂ ਉਦੋਂ ਲਵਾਏ ਸੀਗੇ, ਉਦੋਂ ਵਧੀਆ ਲੱਗਦੇ ਹੁੰਦੇ, ਹੁਣ ਨਹੀਂ, ਹੁਣ ਹੋਰ ਤਰ੍ਹਾਂ ਲੱਗਦੇ ਆ। ਬਾਹਲੀ ਕੌੜੀ ਭਾਜੀ ਦਵਾਈ ਆ।
ਖੋਲ੍ਹੀ ਬੰਦ ਹੀ ਰੱਖੀ ਹੁਣ, ਇੱਥੇ ਬੰਦ ਰੱਖਿਓ। ਖੋਲੋ, ਇੱਥੇ ਰੱਖਣਾ, ਹਿਲਾਇਓ ਨਾ।
ਹਾਂ ਹਾਂ
ਅੱਛਾ, ਇਹ ਅੰਦਰ ਹੀ ਨਾ ਕਦੇ ਲੰਘ ਜਾਵੇ, ਭੈਣ ਚੋ ਰੋਟੀ ਖਾਂਦੇ ਖੁੰਦੇ। ਖੁੱਲ੍ਹਾ ਰੱਖਿਓ। ਜੱਚਦਾ ਪੂਰਾ ਇਹ। ਖੋਲੋ ਖੋਲੋ, ਮੂੰਹ ਖੋਲੋ। ਖੁੱਲ੍ਹਾ ਹੀ ਰੱਖਿਓ।
ਓਕੇ।
ਲਓ ਜੀ।
ਹੂੰ।
ਹੈਂ, ਕੱਢ ਉਹ ਨਾ ਕਰਿਓ ਨਾ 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 ਦੇਖੋ, ਜੇ ਹਾਰਡ ਚੀਜ਼ ਕੱਟੂਗੇ ਫੇਰ ਤਾਂ ਲੈ ਲੈਣਾ ਹੀ ਆ।
ਬੁਰਸ਼। ਹਾਂ।
ਜੇ ਜ਼ਿਆਦਾ ਹਾਰਡ ਇਧਰੋਂ ਕੱਟੂਗੇ, ਨਾ ਕੱਟਿਓ ਨਾ ਇਦਾਂ, ਇਦਾਂ ਨਾ ਕੱਟਿਓ ਮਰੋਈ ਮਰੋਈ ਕੋਈ।
ਨਹੀਂ ਨਹੀਂ, ਮੈਂ ਕਿਹੜਾ ਨਿਆਣਿਆਂ ਨੂੰ ਖਾਣੀ ਆ ਏਦਾਂ, ਪਿੱਛੇ ਲਈ ਚੀਜ਼ਾਂ ਨੂੰ ਦਾੜਾ ਨਾ ਖਾਵਾਂ, ਉਧਰੋਂ ਲੰਘਾਈ ਜਾਊਂਗਾ, ਜਿਹੜੀ ਰੋਟੀ ਖਾ ਸਕਦਾ।
ਹਾਂ ਹਾਂ, ਪਿਛਲੀਆਂ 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 ਨਾ ਖਾ ਸਕਦੇ, ਖਾ ਸਕਦੇ।
ਚਲੋ ਜੀ, ਹੋ ਗਿਆ ਆਪਣਾ ਡਨ।
ਸੂਪ ਪੀ ਲਓ ਨਾ, ਸੂਪ।
ਖਰਚਾ ਬਹੁਤ ਹੋ ਗਿਆ, ਡਾਇਮੰਡ ਲਵਾ ਦਿੱਤੇ ਵਾ ਦੰਦਾਂ ਦੇ ਆਰੇ ਹੀਰੇ।
ਮਤਲਬ ਇਹਨਾਂ ਨੂੰ ਦੱਸਿਓ।
ਦੇਖਾਂ ਧਿਆਨ ਨਾਲ।